ਦੁਨੀਆ ਚੰਦ ਤੇ ਚੜ੍ਹ ਗਈ, ਗੇੜੇ ਕਈ ਮਾਰ ਆਏ ਚੰਦ ਦੇ ਉਹ। ਜਗ੍ਹਾ ਜੀ ਦੇਖਦੇ ਫਿਰਦੇ ਆ ਕਲੋਨੀ ਕੱਟਣ ਨੂੰ ਉੱਥੇ ਹੁਣ। ਮੰਗਲ ਗ੍ਰਹਿ ਤੇ ਜਾ ਆਏ। ਐਲਨ ਮਸਕ ਹੋਰੀਂ ਕਹਿੰਦੇ ਹੁਣ ਬੰਦੇ ਭੇਜਿਆ ਕਰਾਂਗੇ ਜਿਹੜੇ ਜਾ ਵੀ ਆਇਆ ਕਰਨਗੇ, ਮੁੜ ਵੀ ਆਇਆ ਕਰਨਗੇ। ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ। ਅਸੀਂ 2 ਨਵੰਬਰ 2025 ਆ ਫਿਰਦੇ ਆ ਸੀਵਰੇਜਾਂ ਦੇ ਉਦਘਾਟਨ ਕਰਦੇ। ਇਹ ਵੈਸੇ ਜੈਕਾਰੇ ਵਾਲੀ ਗੱਲ ਹੈ ਨਹੀਂ। ਇੱਕ ਤਾਂ ਇਹ ਬਦਲਣਾ, ਸਭ ਤੋਂ ਪਹਿਲਾਂ ਤਾਂ ਇਹੀ ਬਦਲੀਏ। ਉਹਨਾਂ ਨੇ ਆਦਤਾਂ ਪਾਈਆਂ, ਹਰ ਗੱਲ ਤੇ ਬੋਲੇ ਸੋ ਨਿਹਾਲ। ਕੋਈ ਕੰਮ ਕਰ ਲਈਏ, ਚੰਗੇ ਕੰਮ ਕਰ ਲਈਏ, ਜਵਾਕ ਪੜ੍ਹਾ ਲਈਏ, ਕੋਈ ਕਾਲਜ ਖੋਲ੍ਹ ਲਈਏ ਵਧੀਆ, ਨੌਕਰੀਆਂ ਤੇ ਲਾ ਲਈਏ, ਉੱਦੇ ਜੈਕਾਰੇ ਛੱਡ ਦਾਂਗੇ। ਪਰ ਇਹ ਕਸੂਰ ਨਹੀਂ ਨਾ ਤੁਹਾਡਾ, ਤੁਹਾਨੂੰ ਆਦਤਾਂ ਹੀ ਇਹੋ ਜਿਹੀਆਂ ਪਾ ਲਈਆਂ ਬਾਦਲਾਂ ਨੇ ਵੀ ਜੈਕਾਰਾ ਤੁਸੀਂ ਛੱਡਦੇ ਨਹੀਂ, ਆਪੇ ਹੀ ਛੁੱਟ ਜਾਂਦਾ। ਸਹੀ ਹੈ ਨਾ? ਹੋਰ ਇਹ ਥੋੜ੍ਹਾ ਜਿਹਾ ਬਦਲੀਏ, ਥੋੜ੍ਹਾ ਜਿਹਾ ਇਹ ਵੀ ਬਾਅਦ ਚ ਕਰ ਲਾਂਗੇ। ਐਂ ਚੰਬਲਾਏ ਨੇ ਲੀਡਰ ਤੁਸੀਂ ਜਿੰਦਾਬਾਦ ਕਰ ਕਰਕੇ। ਆਰਾਮ ਨਾਲ ਪਹਿਲਾਂ ਕੰਮ ਕੁੰਮ ਦੇਖੋ, ਫੇਰ ਪਰਖੋ। ਸਬਜ਼ੀ ਲੈਣ ਵੇਲੇ ਉਹਦੀ ਸਾਰੀ ਟੋਕਰੀ ਫਰੋਲ ਦਿੰਦੇ ਆ ਟਿੰਡੋਆਂ ਦੀ, ਆਹ ਕਿਵੇਂ ਆ, ਥੋੜ੍ਹੀ ਜਿਹੀ ਪਿੱਲੀ, ਇਹ ਨਾ ਪਾਈਂ, ਆਹ ਆਲੂ ਥੋੜ੍ਹਾ ਜਿਹਾ ਵਿੰਗਾ ਜਿਹਾ ਲੱਗਦਾ, ਇਹ ਨਾ ਪਾਈਂ। ਮੱਝਾਂ ਖਰੀਦਣ ਵੇਲੇ, ਪਸ਼ੂ ਖਰੀਦਣ ਵੇਲੇ ਤੋਂ ਤਾਂ ਮੁਕਤਸਰ ਦੀ ਮੰਡੀ ਲੱਗਦੀ ਹੈ ਵੱਡੀ, ਉਹਦੀ ਨਸਲ ਪੁੱਛਦੇ ਆ, ਪੂਰਾ ਉਹਦਾ ਖਾਨਦਾਨ ਚੈੱਕ ਕਰਦੇ ਆ ਮੱਝਾਂ ਦਾ, ਘੋੜਿਆਂ ਦਾ। ਲੀਡਰਾਂ ਨੂੰ ਐਂ ਵੋਟਾਂ ਪਾਈ ਗਏ, ਇਹੀ ਨਹੀਂ ਪੁੱਛਿਆ ਵੀ ਕੌਣ ਆ, ਕਿੱਥੋਂ ਦਾ, ਕੀ ਕਰਦਾ ਸੀ, ਐਂ ਪਾਈ ਗਏ। ਆ ਫਿਰਦੇ ਆ ਸੀਵਰੇਜ ਦਾ ਉਦਘਾਟਨ ਕਰਦੇ।